ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਹੌਲੇ ਭਾਈ ਸਾਰੇ ਤੁਹਾਨੂੰ ਦਿਖਾਉਣੇ ਆ ਤੇ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਬਾਕੀ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ, ਤੁਸੀਂ ਦੱਸੋ, ਠੀਕ ਠਾਕ?
ਸਭ ਠੀਕ ਠਾਕ ਜੀ। ਨਾਮ ਦੱਸ ਦਿਓ ਫਿਰ ਇੱਕ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਤੇ ਉਨਾਨਵੇਂ ਤਿੰਨ ਪੱਚੀ।
ਠੀਕ ਹੈ ਜੀ।
ਹਾਂਜੀ
ਤੇ ਵੇਗਾ ਮਾਲ ਪਿਛਲਾ ਫਿਰ?
ਹਾਂਜੀ ਵੀਰ ਜੀ, ਵੇਖਿਆ।
ਠੀਕ ਹੈ। ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ?
ਤਾਜੀ ਸੂਈ ਤੇ ਕਰ ਲਓ।
ਅੱਜ ਹੀ ਸੂਈ ਆ ਤੇ ਆ ਜੇਰ ਇਹਨੇ ਪ੍ਰੋਪਰ ਪਾਤੀ ਜਿਹੜੀ ਆ, ਦੇਖ ਸਕਦੇ ਜੀ।
ਵੱਛੀ ਦਿੱਤੀ ਜੀ ਉਹਨੇ।
ਮਗਰ ਵੀ ਇਹਦੇ ਜਰਸੀ ਵੱਛੀ ਆ ਗਈ ਆ।
ਉਹ ਦੁੱਧ ਵੀ ਜੀ ਇਹ ਤੇ ਵੇਖੋ, ਜਦੋਂ ਡੰਗਰ ਤਾਜ਼ਾ ਸੂੰਦਾ ਨਾ, ਉਦੋਂ ਤੇ ਗੱਭਣ ਵਾਲਾ ਹਿਸਾਬ ਹੁੰਦਾ।
ਕਿੰਨੇ ਕੁ ਦੁੱਧ ਵਾਲੀ ਉਤਰਾ ਵੀਰ ਜੀ ਇਹ? ਹਾਂਜੀ ਹਾਂਜੀ।
ਹਾਂ, ਹੁਣ ਸੂਈ ਆ, ਵੇਖੋ ਕਿੰਨਾ ਕਰਦੀ ਆ। ਪਹਿਲੇ ਘਰ ਵਾਲੇ ਨੇ ਪਹਿਲੇ ਸੂਏ ਦਸ ਕਿਲੋ ਦਿੱਤਾ।
ਅੱਛਾ।
ਹਾਂਜੀ, ਤੇ ਬਾਕੀ ਇਹ ਵੀ ਹੈ ਚੰਗੀ ਜਾਤ ਦੀ ਚੰਗੀ ਆ।
ਠੀਕ ਆ।
ਸੇਵਾ ਵਾਲਾ ਕੋਈ ਵੀਰ ਲੈ ਦਸ ਤੋਂ ਬਾਹਰ ਵੀ ਹੋ ਸਕਦੀ ਹੈ।
ਠੀਕ ਆ।
ਹਾਂਜੀ
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਇਹ ਆ ਵੀ ਚਲੋ ਜੇ ਹੁਣੇ ਸੂਈ ਆ, ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨਾ ਕੁ ਦੁੱਧ ਕੱਢੀ ਜਾਊਗੀ।
ਹਾਂਜੀ ਹਾਂਜੀ ਇਹ ਜਾਤ ਜੂਤ ਚੰਗੀ। ਦੂਜਾ ਸੂਆ
ਬਾਕੀ ਅਜੇ ਇਹ ਆ ਵੀ ਮੀਂਹ ਜਿਹੜਾ ਕਾਫੀ ਪੈ ਗਿਆ ਵਾ ਤੇ ਚਿੱਕੜ ਹੋਇਆ ਪਿਆ ਜਿਹੜਾ ਥੱਲੇ, ਥੋੜਾ ਤਿਲਕਣ ਬਾਜੀ ਆ। ਚਲੋ ਲੈ ਜਾਓ ਫਿਰ। ਇਹ ਆ ਵੀ ਇਸ ਤਰ੍ਹਾਂ ਥੱਲੇ ਚੰਗੀ ਬਣ ਗਈ ਆ। ਕੁਛ ਉਨੀ ਇੱਕੀ ਭਲਾ ਵੀ ਜਿਹੜੀਆਂ ਹਵਾਨੇ ਤੇ ਹੈਗੀਆਂ। ਚਲੋ ਲੈ ਆ ਵੀਰ ਜੀ। ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਵੱਛੀ ਕਰਕੇ ਕਰਨੀ।
ਬਾਕੀ ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਕਰਦੀ ਆ। ਆਹ ਦੇਖ ਸਕਦੇ ਥਣ ਇਹਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਹਾਂ, ਤੇ ਹਰਪ੍ਰੀਤ ਜੀ ਵੇਖੋ, ਐਂ ਲੱਗਾ ਜਿੱਦਾਂ ਪੀੜੀ ਦੇ ਪਾਵੇ ਨਾ ਹੁੰਦੇ ਅਲੱਗ ਅਲੱਗ, ਇਸ ਤਰ੍ਹਾਂ ਐ ਨੁਕਰਾ ਹਵਾਨਾ।
ਹਾਂਜੀ ਹਾਂਜੀ। ਠੀਕ ਆ।
ਬਹੁਤ ਕਮਾਲ ਦਾ ਥਾਣਿਆਂ ਦੇ ਵੇਖੋ।
ਬਾਕੀ ਜਿੰਨੀ ਵੀ ਆ ਚਲੋ ਸਫਾਈ ਚ ਆ।
ਹਾਂਜੀ,
ਕਿੰਨਾ ਫਿਰ ਇਹਦਾ ਮੁੱਲ ਰੱਖੀਏ?
ਦੇਖ ਲਓ, ਮੈਂ ਇਹਨਾਂ ਵੱਛੀ ਦੇ ਰਹੀ ਪੰਜਾਹ ਦੀ।
ਕਰ ਦਈਏ ਮਾਨਤਾ ਨਾ।
ਵੱਛੀ ਬੜੀ ਚੰਗੀ ਜੋ।
ਹਾਂਜੀ ਹਾਂਜੀ।
ਮੱਝ ਮੰਨ ਲਓ ਜੇ ਆਪਾਂ ਸੱਤਰ ਅੱਸੀ ਹਜ਼ਾਰ ਦੀ ਲੈਂਦੇ ਤੇ ਮੱਝ ਦੇ ਬਰਾਬਰ ਦੁੱਧ ਇਹਦਾ ਹੁੰਦਾ।
ਨਹੀਂ, ਇਹ ਤੇ ਤੁਹਾਡੀ ਗੱਲ ਸਹੀ ਜੇ।
ਹਾਂਜੀ ਹਾਂਜੀ, ਤੇ ਠੀਕ ਜੋ ਮੈਂ ਦਿੰਦਾ
ਕਿੰਨੇ ਦੀ?
ਤੇ ਪੰਤਾਲੀ ਦੀ ਦੇ ਦਈਏ।
ਹੋਰ ਕਰ ਦਈਏ ਮਾਨ।
ਨਹੀਂ ਠੀਕ ਜੋ, ਵੱਛੀ ਬੜੀ ਚੰਗੀ ਜੋ, ਉਦਾਂ ਮਗਰ ਵੱਛੀ ਹੈ।
ਹਾਂਜੀ, ਉਹ ਤੇ ਤੁਹਾਡੀ ਗੱਲ ਸਹੀ ਜੇ।
ਹਾਂਜੀ, ਵੱਛੀ ਵੇਖੋ ਜਾਤ ਬਰੀਡ ਕਿੰਨੀ ਆ, ਫੁੱਲ ਬਰੀਡ ਦੀ ਵੱਛੀ ਹੈ, ਥੋੜਾ ਵੀ ਉਦਾਂ।
ਇਹ ਇੱਕੋ ਗੱਲ ਕਰੀਏ ਫਿਰ, ਇੱਕੋ ਗੱਲ ਕਰ ਦਈਏ।
ਵੇਖੋ ਵੱਛੀ ਠੀਕ ਜੋ, ਮੰਨੋ ਮੇਰੀ ਗੱਲ, ਉਹ ਠੀਕ ਹੈ ਹੁਣ, ਵੱਛੀ ਬੜੀ ਚੰਗੀ ਹੈ।
ਨਹੀਂ, ਜੱਸ ਨੋ ਹੀ ਪੂਰੇ ਚਾਲੀ ਦੀ।
ਚਾਲੀ ਦੀ ਸਾਨੂੰ ਨੀ ਪਿੱਛੋਂ ਮਿਲਦੀ ਆ ਮੱਝ।
ਕੋਈ ਗੱਲ ਨਹੀਂ, ਜਾਣ ਦੋ, ਅੱਜ ਵੇਖੀ ਜਾਊਗੀ ਫਿਰ।
ਚਲੋ ਠੀਕ ਹੈ ਜੀ।
ਤੇ ਆ ਗਈ
ਵੱਛੀ ਵੇਖੋ ਕਿੰਨੀ ਪਿਆਰੀ ਦਿੱਤੀ ਹੈ।
ਹੁਣ ਆ ਗਈ ਆਪਣੇ ਕੋਲ ਜਿਹੜੀ ਦੂਸਰੇ ਨੰਬਰ ਤੇ, ਥੱਲੇ ਇਹ ਵੀ ਚੰਗੀ ਬਣੀ ਹੈ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਚਿਰ ਦੀ ਸੂਈ ਜੇ?
ਇਹ ਵੀ ਜੀ ਆਹ ਜੋ ਬੱਚਾ ਕੋਈ ਮੇਰਾ ਵੀਰ ਮਹੀਨੇ ਦਾ ਲਾ ਲੇ ਜਾਂ ਮਹੀਨੇ ਤੋਂ ਘੱਟ ਲਾ ਲੇ, ਕੋਈ ਦੋ ਚਾਰ ਦਿਨ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ
ਦੁੱਧ ਵੀ ਜੀ ਹੁਣ ਦਸ ਕਿਲੋ ਆ ਇਹਦੇ ਕੋਲ।
ਤਿਆਰ ਜਿਹੜਾ?
ਹਾਂਜੀ ਤਿਆਰ ਆ। ਬਾਕੀ ਠੰਡੀ ਸੀਲ ਵੇਖੋ ਕਿੰਨੀ।
ਅੱਛਾ, ਠੰਡੀ ਸੀਲ ਪੂਰੀ ਆ ਜਿਹੜੀ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਤੋਰ ਪੁੱਤ।
ਥਣ ਉਤਰਾ ਇਹਦੇ ਵੀ ਦੇਖ ਸਕਦੇ ਜੇ ਲਾਗੇ ਨਾ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਤੋਰ ਦੋ ਫਿਰ। ਦਸ ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਪੱਕਾ ਹੈਗਾ ਆ। ਲੈ ਜੀ।
ਗਰਮੀ ਬੜੀ ਰਹੀ, ਸਾਂਭ ਸੂੰਭ ਲੋਕਾਂ ਨੂੰ ਘੱਟ ਹੁੰਦੀ ਆ, ਨਹੀਂ ਤੇ ਗਾਂ ਦੇ ਤੇਰਾਂ ਚੌਦਾਂ ਕਿਲੋ ਦੁੱਧ ਦੇਣ ਵਾਲੀ ਆ।
ਕੀ ਕਹਿੰਦੇ ਵੀਰ ਜੀ?
ਗਰਮੀ ਮੈਂ ਕਿਹਾ ਬਹੁਤ ਰਹੀ ਆ, ਨਹੀਂ ਤੇ ਗਾਂ ਤੇਰਾਂ ਚੌਦਾਂ ਕਿਲੋ ਵਾਲੀ ਆ, ਆਰਾਮ ਨਾਲ ਇੰਨਾ ਦੇਣ ਵਾਲੀ ਆ।
ਹਾਂਜੀ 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 ਹਾਂਜੀ। ਇਹ ਆ ਵੀ ਗਰਮੀ 'ਚ ਫਿਰ ਨਾ ਜ਼ਿਆਦਾ ਵੰਡ ਹੀ ਪਾਇਆ ਜਾਂਦਾ ਵਾ।
ਹਾਂਜੀ, ਝੱਲਦਾ ਨਹੀਂ ਫਿਰ ਡੰਗਰ, ਕਈ ਵੰਡ ਪਾ ਕੇ ਵੀ ਨਹੀਂ ਖੁਸ਼ ਹੈਗੇ।
ਤੇ ਹਾਂਜੀ ਹਾਂਜੀ।
ਹਾਂਜੀ, ਥਾਂ ਵਾਲੇ ਥਾਂ ਚਲ ਗਈ, ਦੁੱਧ ਵੱਧ ਕਰ ਦੇਣਾ ਗਾਂ ਨੇ।
ਤੇ ਮੁੱਲ ਇਹਦਾ ਫਿਰ
ਮੁੱਲ ਵੇਖ ਲਓ, ਦੇ ਦਈਏ ਪੈਂਤੀ ਦੀ।
ਕਰ ਦਈਏ ਥੋੜੀ ਬਹੁਤੀ ਛੋਟ।
ਗਾਂ ਚੰਗੀ ਜੋ।
ਕਰ ਦੋ ਆਪ ਹੀ ਛੋਟ, ਆਪ ਹੀ ਕਰ ਦੋ।
ਠੀਕ ਜੋ, ਹੁਣ ਮੰਗੇ ਜਾਇਜ਼ ਨੇ ਤੇ
ਜੈਸ ਨੋ ਕਰ ਦਈਏ ਬਿਲਕੁਲ।
ਚੱਲ ਦੋ ਘੱਟ ਕਰੋ, ਤੇਤੀ ਦੀ ਜਾਣ ਦੋ।
ਦੋ ਘੱਟ ਤੇਤੀ ਦੀ
ਹਾਂ, ਵੱਛੀ ਬੜੀ ਚੰਗੀ ਜੋ, ਸੂਆ ਚਲੋ ਤੀਜਾ ਹੈਗਾ, ਬਾਕੀ ਵੇਖੋ ਗਾਂ ਵੱਡੇ ਵਾ।
ਹੋਰ ਕਰ ਦਈਏ ਤੇਤੀ ਜਿਵੇਂ ਕਰੀਏ ਛੋਟ।
ਨਹੀਂ ਠੀਕ ਜੋ ਹੁਣ, ਮੰਨੋ ਗੱਲ ਮੈਂ ਆਖਿਆ।
ਬੱਤੀ ਦੀ, ਇਕੱਤੀ ਦੀ,
ਨਹੀਂ ਨਹੀਂ ਹੁਣ ਨਾ ਜ਼ਿਆਦਾ ਤੁਸੀਂ ਤਾਂ
ਪੂਰੇ ਪੂਰੇ ਤੀਹ ਦੀ,
ਠੀਕ ਹੈ ਹੁਣ।
ਕਿ ਤੀਹ ਚ ਵੀ ਜਾਣ ਦੀਏ?
ਨਹੀਂ ਨਹੀਂ ਠੀਕ ਹੁਣ ਤੁਸੀਂ ਜ਼ਿਆਦਾ ਨਾ ਝੱਟ।
ਜਾਣ ਦੀਏ ਉਨੱਤੀ ਦੀ।
ਨਹੀਂ ਹੁਣ ਨਹੀਂ ਘੱਟ ਹੋਣਾ।
ਪੂਰੀ ਜੈਸ ਨੋ ਕਰੀਏ ਫਿਰ ਪੂਰੇ ਅਠਾਈ ਹਜ਼ਾਰ ਦੀ।
ਨਹੀਂ ਠੀਕ ਜੋ ਹੁਣ। ਲੈ
ਜਾਣ ਦੀ ਅਠਾਈ ਹਜ਼ਾਰ ਤੇ ਹੀ ਅੱਜ ਫਿਰ।
ਚਲੋ ਠੀਕ ਜੀ।
ਠੀਕ ਜੀ। ਤੇ ਆ ਗੱਭਣ ਆ ਗਈ ਜੇ, ਚੰਗੀ ਜੰਮੀ ਪਲੀ ਆ, ਸਾਂਭੀ ਸੰਭੀ ਚੰਗੀ ਆ।
ਇਹ ਗੱਭਣ ਜਾਂਦੀ। ਹਾਂਜੀ, ਸਾਂਭੀ ਕੇ ਚੰਗੀ ਹੈ।
ਸੂਆ ਕਿੰਨਵਾਂ ਜੇ ਇਹਦਾ?
ਸੂਆ ਦੂਜਾ ਦੇ ਵਿੱਚ ਜੀ।
ਅੱਛਾ, ਤੇ ਇਹ ਅੰਦਾਜ਼ਾ ਜਿਹਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ, ਇਹ ਵੇਖੋ ਜਿੰਨੀ ਪਲੀ ਉਸ ਹਿਸਾਬ ਨਾਲ ਚਾਹੀਦਾ ਨੂੰ ਬਾਰਾਂ ਤੇਰਾਂ ਕਿਲੋ ਦੇਣਾ।
ਹਾਂਜੀ,
ਹਾਂਜੀ, ਬਾਕੀ ਗੱਭਣ ਆ, ਦੁੱਧ ਦੀ ਨਹੀਂ ਗਰੰਟੀ ਹੈ ਤੇ ਤੱਕ ਨਾਲ ਦੁੱਧ ਹੁੰਦਾ ਵਾ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਜਦੋਂ ਤੱਕ ਸੂਆ ਉਹਦੇ ਬੰਦਾ ਪਾ ਲੈਂਦਾ ਚੋ ਕੇ ਪੀਣਾ ਹੈਗਾ ਇਹਦੇ ਥੱਲੇ।
ਹਾਂਜੀ ਹਾਂਜੀ, ਇਹ ਆ ਵੀ ਗੱਭਣ ਪਸ਼ੂ ਕਈ ਵਾਰੀ ਦੁੱਧ ਵੱਧ ਵੀ ਕੱਢ ਜਾਂਦੀਆਂ ਵਾ, ਕਈ ਵਾਰੀ ਘੱਟ ਵੀ ਕੱਢ ਜਾਂਦੀਆਂ।
ਹਾਂਜੀ, ਬਾਕੀ ਸਾਂਭੀ ਚੰਗੀ ਕੇ।
ਸਾਂਭੀ ਚੰਗੀ ਆ, ਰਾਜੀ ਯਾਤਰਾ, ਕੱਦ ਇਹਦਾ ਹਿਸਾਬ ਦਾ ਨੋਰਮਲ ਆ। ਲੈ ਜਾਓ ਜੀ।
ਇਹ ਦਸ ਪੰਦਰਾਂ ਦਿਨ ਦੇ
ਤੇ ਆ ਥਾਣੇ ਤੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੇਖ ਲਓ, ਜਿੱਦਾਂ ਦੀ ਵੱਛੀ ਮੈਂ ਤਾਂ ਨਾ ਪੈਂਤੀ ਦੀ ਦੇ ਦੀ।
ਕਰ ਦਈਏ ਕੋਈ ਜਾਇਜ਼ ਜਾਇਜ਼। ਚਲੋ ਗੁੰਨਵੀਂ ਆ ਵੈੜ, ਸਾਂਭੀ ਚੰਗੀ ਆ।
ਨਹੀਂ ਠੀਕ ਜੋ ਵੱਛੀ ਵੇਖੋ ਸਾਂਭੀ ਗਏ ਚੰਗੀ ਆ।
ਹਾਂਜੀ, ਇਹ ਵੀ ਚਲੋ ਕਿਸੇ ਨੇ ਸਾਂਭਣੀ ਵੀ ਆ ਦੋ ਚਾਰ ਦਿਨ ਅਜੇ, ਤੁਹਾਨੂੰ ਪਤਾ ਜਿਹਨੇ ਕਿੰਨੇ ਕੁ ਦਿਨ ਖੜਦੀ ਆ ਉੱਤਰਾ?
ਹਾਂਜੀ, ਇਹ ਪੰਦਰਾਂ ਕੁ ਦਿਨ ਲੈ ਜਾਓ ਮੇਰੇ ਹਿਸਾਬ ਨਾਲ, ਪੰਦਰਾਂ ਦਿਨ ਲੈ ਜਾਓ, ਦਸ ਲੈ ਜੇ ਪੰਦਰਾਂ ਲੈ ਜੇ, ਇੰਨੇ ਤੇ ਲੈ ਜਾਣੇ ਆ।
ਅੱਛਾ, ਪੰਦਰਾਂ ਦਿਨ ਦੇ ਲਾਗੇ ਲੱਗ ਜੂ। ਕਿੰਨੇ ਦੀ ਜੱਸ ਨਾ ਕਰੀਏ ਫਿਰ?
ਚਲ ਦੋ ਹਜ਼ਾਰ ਘੱਟ ਕਰ ਲਓ, ਤੇਤੀ ਦੀ ਜਾਣ ਦੋ।
ਕਿੰਨੇ ਚੋਂ? ਤੇਤੀ ਦੀ ਨਾ ਕਰੀਏ, ਆਪ ਹੀ ਜੱਸ ਨੂੰ ਕਰੋ ਫਿਰ ਇਹ।
ਵੱਛੀ ਚੰਗੀ ਜੋ। ਠੀਕ ਜੋ, ਤੇਤੀ ਹਜ਼ਾਰ ਦੀ ਜਾਣ ਦੋ।
ਕਿੰਨੇ ਦੀ? ਹੋਰ ਆਉਂਦਾ ਥੱਲੇ
ਚਲ ਹਜ਼ਾਰ ਘਟਾ ਲਓ ਕੋਈ ਨਹੀਂ।
ਕਿੰਨੇ? ਬੱਤੀ ਦੀ
ਨਹੀਂ ਨਹੀਂ ਠੀਕ, ਚਲੋ ਬੱਤੀ ਦੀ ਜਾਣ ਦੋ।
ਕਰੀਏ? ਮੰਨ ਇੱਕੋ ਗੱਲ ਕਰੀਏ ਫਿਰ।
ਠੀਕ ਹੈ, ਵੱਛੀ ਦੇ ਸਾਥ ਮੁੱਲ ਪਾਓ ਨਾ ਤੁਸੀਂ ਵੀ, ਵੱਛੀ ਵੇਖੋ ਕਿੰਨੀ ਸਾਂਭੀ ਗਏ।
ਨਹੀਂ, ਉਹ ਤਾਂ ਗੱਲ ਤੁਹਾਡੀ ਸਹੀ ਆ, ਬਰਾਬਰ ਹੀ ਕਰ ਦਈਏ ਦੋਵੇਂ।
ਹਾਂਜੀ, ਬਰਾਬਰ ਕਰ।
ਅਠਾਈ ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ।
ਉਹ ਨਹੀਂ ਨਹੀਂ, ਇਹ ਤੇ ਬਹੁਤਾ ਧੱਕਾ ਜੋ।
ਨਹੀਂ, ਧੱਕਾ ਨਹੀਂ ਆ। ਅਠਾਈ ਦੀ ਭਾਵੇਂ ਕੋਈ ਵੀਰ ਆਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ।
ਵੱਛੀ ਵੇਖੋ ਨਾ ਸਾਂਭੀ ਕਿੰਨੀ ਗਏ ਨੇ।
ਹਾਂਜੀ, ਨਹੀਂ ਉਹ ਤੇ ਚਲੋ ਗੱਲ ਤੁਹਾਡੀ ਸਹੀ ਆ।
ਹਾਂ ਹਾਂਜੀ
ਠੀਕ ਆ। ਤੇ ਮੱਝ ਵੀ ਦਿਖਾ ਦਈਏ ਨਾ।
ਹਾਂਜੀ, ਮੱਝ
ਮੱਝ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਦਸ ਕਿਲੋ ਦੁੱਧ ਦਿੰਦੀ ਹੈ।
ਅੱਛਾ,
ਬਾਕੀ ਸੇਵਾ ਦੀ ਗੱਲ ਆ, ਐਵੇਂ ਗੱਭਣ ਪਸ਼ੂ ਆ, ਸਾਨੂੰ ਜੋ ਕਿ ਪਿੱਛੋਂ ਦੱਸਤਾ ਸੀ ਤੁਹਾਨੂੰ ਦੱਸੀ ਜਾਂਦੇ।
ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ।
ਕੱਦ ਕਾਠ ਬੜਾ ਵਾ। ਹਾਂਜੀ, ਬਾਕੀ ਮੂੰਹ ਮੱਥਾ ਸੋਹਣਾ ਵਾ, ਸਿੰਗ ਸੁੰਗ ਸੋਹਣਾ ਲੱਗਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਕੋਈ ਬੂਰੀ ਸਮਝ ਲੈ, ਕੋਈ ਲੋਹੀ ਸਮਝ ਲੈ। ਵੈਸੇ ਲੱਗਦੀ ਤੇ ਬੂਰੀ ਹੈ ਕਿ ਅੰਦਰ ਵੱਜੀ ਰਹੂਗੀ ਤੇ ਰੰਗ ਇਹਨੇ ਹੋਰ ਕਰ ਜਾਣਾ ਵਾ ਸੈੱਟ।
ਡੰਗਰ ਭੁੱਖੇ ਰਹੇ ਝੜੀ ਨੇ, ਮੈਂ ਨਹੀਂ ਹੁਣ ਹਟਿਆ ਤੇ।
ਮੀਂਹ ਜਿਹੜਾ ਸਵੇਰ ਦਾ ਹੀ ਪੈਣ ਡਿਆ ਵਾ।
ਹਾਂ, ਪੱਖੇ ਨਹੀਂ ਪਏ ਤੇ ਤੂੜੀ ਸੁੱਟ ਕੇ ਚਕਾਵਾ ਕਰਨਾ ਪੈਣਾ।
ਲੈ ਆਓ ਜੀ।
ਬਾਕੀ ਉਤਰ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਸਟਰਕਚਰ ਚੰਗਾ ਉਸ ਤਰ੍ਹਾਂ। ਤੇ ਕਿੰਨੇ ਦੇ ਦਈਏ ਵੀਰ ਜੀ ਫਿਰ?
ਦੇ ਦੀ ਮੈਂ ਬਾਹਠ ਹਜ਼ਾਰ ਦੀ।
ਥੋੜੀ ਕੁ ਸਾਂਭ ਸੂਮ ਛੱਡ ਦਈਏ ਹੋਰ।
ਸਾਂਭ ਤੇ ਬਾਕੀ ਮਹੀਂ ਵੀ ਚੰਗੀ, ਸਾਰਾ ਸਿਆਲ ਦੁੱਧ ਚੋਣਾ, ਪਤਲੀ ਚਮੜੀ ਦੀ ਮਹੀਂ ਆ
ਆਹ ਵੀ ਕਰ ਦਿਓ। ਹਾਂਜੀ, ਕਿੰਨੇ ਦੀ ਫਿਰ?
ਤੇ ਸੱਠ ਦੀ ਜਾਣ ਦੋ ਫਿਰ।
ਪੂਰੇ ਸੱਠ ਦੀ ਕਿ ਥੋੜੀ ਬਹੁਤੀ ਹੈਗੀ ਕਸਰ ਹੋਰ?
ਨਹੀਂ ਠੀਕ ਜੋ, ਮਹੀਂ ਬੜੀ ਚੰਗੀ, ਵੇਖੋ ਬਟਨਾਂ ਵਾਲਾ ਬਹਾਨਾ ਲੱਗਾ ਮਹੀਂ ਨੂੰ ਗੋਲ ਬਹਾਨਾ।
ਥੋੜੀ ਕੁ ਕਸਰ ਜਾਪਦੀ ਆ ਜੇ।
ਨਹੀਂ ਠੀਕ ਜੋ, ਮੱਝ ਪਲੀ ਵੇਖੋ ਕਿੰਨੀ ਆ ਤੇ ਆਦੇ ਡੰਗਰ ਸਿਰਫ ਭੁੱਖੇ ਨੇ, ਝੜੀ ਕਰਕੇ ਹੋ ਗਿਆ ਕੰਮ।
ਪਲੀ ਜੁੜੀ ਆਓ ਤੇ ਚਲੋ ਠੀਕ। ਹਾਂਜੀ ਹਾਂਜੀ,
ਝੜੀ ਵੱਜੀ ਤੇ ਡੰਗਰ ਐ ਮੈਂ ਮੈਂ ਪੂਰੀ ਖੁੱਲੀ।
ਦਈਏ ਮੱਝ।
ਸਿਰ ਸੁਰ ਦੀ ਵੇਖੋ ਕਿੰਨੀ ਸੋਹਣੀ।
ਹਾਂਜੀ,
ਠੀਕ ਜੋ ਹੁਣ ਸੱਠ ਪੂਰੇ ਦੀ ਜੋ।
ਦੇ ਦਈਏ ਪੂਰੇ ਪਚਵੰਜਾ ਦੀ।
ਲੈ
ਜਾਣ ਦੀਏ, ਕੋਈ ਨਹੀਂ ਹੁੰਦਾ, ਕਰ ਦਈਏ ਮਾਨਤਾ ਨਾ ਖੁੱਲੇ, ਕੋਈ ਗੱਲ ਨਹੀਂ।
ਕੀ ਗੱਲ ਅੱਜ? ਚਲੋ ਠੀਕ ਜੋ ਜੀ।
ਠੀਕ ਆ। ਤੇ ਆਹ ਵਿਕੀ ਜੇ ਮੱਝ?
ਆਏ ਵੇਗੀ ਜੋ ਸਾਈ ਦੇ ਕੇ ਸਵੇਰੇ।
ਇਹ ਆਉਣ ਤੋਂ ਪਹਿਲਾਂ ਵੇਗੀ, ਇਹਦਾ ਸਾਈ ਬਿਆਨਾ ਹੋ ਗਿਆ ਵਾ।
ਨਹੀਂ ਚੰਗੀ ਹੈ, ਨਹੀਂ ਤੇ ਵੀ ਪੈਣੀ ਵੀਡੀਓ। ਵੇਖੋ ਮੈਂ,
ਇਹ ਵੀ ਵੀਡੀਓ ਯਾਤਰਾ ਪਾ ਦੇਣੀ ਸੀ ਤੇ ਹੁਣ ਇਹਦਾ ਸਾਈ ਬਿਆਨਾ ਹੋਇਆ ਵਾ
ਵੇਖੋ ਮੈਂ
ਤੇ ਇਹ ਆਉਣ ਤੋਂ ਪਹਿਲਾਂ ਵੇਖ ਗਈ।
ਬੜੀ ਚੰਗੀ ਮਹੀਂ ਆ, ਇਹਦੇ ਪਤਲੀ ਚਮੜੀ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰੋ ਤੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।